ਭਗੌੜਾ ਰਿੰਕੂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਦੀ ਕਾਤਲ ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦੇ ਰਾਹ 'ਚ ਕਿੱਲ ਕੱਢਣ ਵਾਲੀ ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ।
ਵੀ ਲੋਕਾਂ ਦੇ ਵਿੱਚ ਆਉਂਦਾ, ਲੋਕਾਂ ਤੋਂ ਵੋਟਾਂ ਲੈਣੀਆਂ ਸੀ ਤੇ ਲੋਕਾਂ ਦੇ ਵਿੱਚ ਜਿਹੜਾ ਸਵਾਲਾਂ ਦਾ ਜਵਾਬ ਦਿੰਦਾ, ਤੇ ਜਵਾਬ ਦੇਣ ਤੋਂ ਵੇਖੋ ਫੋਰਸ ਲਾ ਕੇ ਸਾਨੂੰ ਇੱਥੇ ਰੋਕਤਾ ਤੇ ਪਿੱਛੋਂ ਦੀ ਜਿਹੜਾ ਨਿਕਲ ਕੇ ਉਹ ਭੱਜ ਗਿਆ।
ਅਨਾਉਂਸਮੈਂਟਾਂ ਇੱਥੇ ਮੁੱਖ ਮੰਤਰੀ ਸਾਹਿਬ ਕਰਕੇ ਗਏ ਸੀਗੇ, ਸਾਰੀਆਂ ਅਨਾਉਂਸਮੈਂਟਾਂ ਜਿਹੜੀਆਂ ਝੂਠੀਆਂ ਦੀਆਂ ਝੂਠੀਆਂ ਖੜੀਆਂ। ਦੇਖੋ, ਗੱਲ ਹੈ ਕਿ ਲੋਹੀਆਂ ਸ਼ਾਹਕੋਟ ਹਲਕਾ ਦਾ ਜਿਹੜਾ ਲੋਹੀਆਂ ਬੰਨ ਹੈ, ਅੱਜ ਮੈਂ ਇੱਥੇ ਖੜਾ ਹੜ੍ਹਾਂ ਦੀ ਮਾਰ ਦੇ ਵਿੱਚ ਹੈ। ਇੱਥੇ ਸੰਤ ਬਲਬੀਰ ਸਿੰਘ ਸੀਚੇਵਾਲ ਸਾਹਿਬ ਪ੍ਰਾਈਵੇਟ ਤੌਰ ਤੇ, ਆਪਣੇ ਤੌਰ ਦੇ ਉੱਤੇ ਉਹਨਾਂ ਨੇ ਬੜੀਆਂ ਸੇਵਾਵਾਂ ਨਿਭਾਈਆਂ। ਦਰਿਆ ਦੇ ਵਿੱਚੋਂ ਮਿੱਟੀ ਕੱਢਣ ਦੇ ਲਈ, ਦਰਿਆ ਡੀਸਿਲਟ ਕਰਨ ਦੇ ਲਈ ਜਿਹੜਾ ਟੈਂਡਰ ਹੋਇਆ ਸੀ, ਕੰਮ ਤਾਂ ਚੱਲਿਆ ਥੋੜ੍ਹੇ ਦਿਨ, ਪਰ ਉਹ ਕੰਮ ਹੈ ਜਿਹੜਾ ਅੱਜ ਪਿਛਲੇ ਤਕਰੀਬਨ ਤਿੰਨ ਮਹੀਨੇ ਤੋਂ ਬੰਦ ਪਿਆ। ਲੋਕਾਂ ਦੇ ਵਿੱਚ, ਲੋਹੀਆਂ ਵਾਲਿਆਂ 'ਚ ਬੜਾ ਰੋਸ ਹੈ ਕਿ ਦਰਿਆ ਜਿਹੜਾ ਨੀਵਾਂ ਹੋਣਾ ਚਾਹੀਦਾ। ਉਹਦਾ ਕਾਰਨ ਇਹ ਹੈ ਕਿ ਅਗਰ ਦੁਬਾਰਾ ਕਿਤੇ ਡੈਮਾਂ ਦੇ ਵਿੱਚੋਂ ਪਾਣੀ ਛੱਡਣਾ ਪੈਂਦਾ, ਅਗਰ ਦਰਿਆ ਦੀ ਕਪੈਸਿਟੀ ਜ਼ਿਆਦਾ ਹੋਏਗੀ ਤਾਂ ਪਾਣੀ ਹੈ ਜਿਹੜਾ ਅੱਗੇ ਨਿਕਲ ਜਾਏਗਾ। ਅਦਰਵਾਈਜ਼ ਹਰ ਸਾਲ ਗਿੱਦੜ ਪਿੰਡੀ ਦਾ ਜਿਹੜਾ ਰੇਲਵੇ ਪੁਲ ਹੈ, ਉੱਥੇ ਜਾ ਕੇ ਜਦੋਂ ਬੂਟੀ ਫਸਦੀ ਹੈ, ਪਾਣੀ ਦੀ ਡਾਫ ਲੱਗਦੀ ਹੈ, ਜਿਹਦੇ ਕਰਕੇ ਪਿੱਛੋਂ ਬੰਨ੍ਹ ਟੁੱਟਦੇ ਆ। ਇਹਦਾ ਕੰਮ ਹੋਣਾ ਬੜਾ ਜ਼ਰੂਰੀ ਹੈ। ਔਰ ਜਿਹੜੀਆਂ ਅਨਾਉਂਸਮੈਂਟਾਂ ਇੱਥੇ ਮੁੱਖ ਮੰਤਰੀ ਸਾਹਿਬ ਕਰਕੇ ਗਏ ਸੀਗੇ, ਸਾਰੀਆਂ ਅਨਾਉਂਸਮੈਂਟਾਂ ਜਿਹੜੀਆਂ ਝੂਠੀਆਂ ਦੀਆਂ ਝੂਠੀਆਂ ਖੜੀਆਂ। ਦੁਬਾਰਾ ਫੇਰ ਗਰਮੀ ਆ ਗਈ ਹੈ, ਹੋਰ ਮਹੀਨੇ ਡੇਢ ਮਹੀਨੇ ਤੋਂ ਬਰਸਾਤ ਸ਼ੁਰੂ ਹੋ ਜਾਣੀ ਹੈ। ਸਰਕਾਰ ਇੱਥੇ ਆ ਕੇ ਦੱਸੇ ਉਹਨਾਂ ਨੇ ਕਿਹੜੇ ਕੰਮ ਕੀਤੇ ਆ। ਜਿਹੜੇ ਛੇ ਸਟੱਡ ਲੱਗੇ ਸੀਗੇ, ਅੰਦਰ ਨੋਚਾਂ ਲੱਗੀਆਂ ਸੀ, ਅੱਜ ਉਹ ਨੋਚਾਂ ਜਿਹੜੀਆਂ ਬਾੜ੍ਹ ਦੇ ਕਾਰਨ, ਜਿਹੜੀਆਂ ਹੜ੍ਹਾਂ ਦੇ ਕਾਰਨ ਟੁੱਟੀਆਂ ਸੀ, ਕੀ ਉਹ ਨੋਚਾਂ ਬਣੀਆਂ? ਕੀ ਲੋਕਾਂ ਦੇ ਬਾਰ-ਬਾਰ ਕਹਿਣ ਦੇ ਉੱਤੇ ਵੀ ਬੰਨ੍ਹ ਪੱਕਾ ਹੋਇਆ? ਸਾਥੀਓ, ਇਹ ਬੜਾ ਵੱਡਾ ਕਾਰਨ ਸੀ ਜਦੋਂ ਸਰਕਾਰ ਨੇ ਕੰਮ ਹੀ ਨਹੀਂ ਕਰਨਾ। ਮੈਂ ਭਾਜੀ ਤੁਹਾਨੂੰ ਦੱਸਣਾ ਚਾਹੁੰਦਾ, ਜਦੋਂ ਸਰਕਾਰ ਕੰਮ ਹੀ ਨਹੀਂ ਕਰਦੀ ਤਾਂ ਫਿਰ ਉਸ ਸਰਕਾਰ ਦੇ ਵਿੱਚ ਰਹਿਣ ਦਾ ਕੋਈ ਫਾਇਦਾ ਨਹੀਂ।
ਸਰ, ਜਦੋਂ ਪਿਛਲੀ ਵਾਰ ਤੁਸੀਂ ਐਮਪੀ ਬਣੇ ਆ ਤੇ ਤੁਸੀਂ ਉਦੋਂ ਆਮ ਆਦਮੀ ਪਾਰਟੀ ਦੇ ਵਿੱਚ ਰਹਿ ਕੇ ਜਿਹੜੀਆਂ ਵੋਟਾਂ ਲਈਆਂ ਤੇ ਐਮਪੀ ਬਣੇ, ਉਸ ਤੋਂ ਬਾਅਦ 'ਚ ਜਿਹੜੇ ਲੋਹੀਆਂ ਦੇ ਵਿੱਚ ਜਾਂ ਇਸ ਏਰੀਏ ਦੇ ਵਿੱਚ, ਸ਼ਾਹਕੋਟ ਦੇ ਵਿੱਚ ਕੀ ਕੀ ਕੰਮ ਹੋਏ ਆ?
ਦੇਖੋ,
ਕੋਈ ਵੀ ਇੱਕ ਦੋ ਕੰਮ ਗਿਣਾ ਦਿਓ।
ਬਸ ਮੈਂ ਤਾਂ ਸੇਵਾ ਹੀ ਕਰ ਸਕਿਆ ਇੱਥੇ ਆ ਕੇ, ਕਿਉਂਕਿ ਕੰਮ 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 ਤਾਂ ਸਰਕਾਰ ਨੇ ਕਰਨੇ ਹੁੰਦੇ ਆ।
ਇਹ ਸਰ, ਸੇਵਾ ਦੇ ਵਿੱਚ ਕੋਈ ਕੰਮ ਗਿਣਾ ਦਿਓ, ਇੱਕ ਦੋ ਕੰਮ ਹੀ ਗਿਣਾ ਦਿਓ। ਮੈਂ ਸਮਝ ਗਿਆ ਸਰ, ਤੁਸੀਂ ਐਮਪੀ ਸੀਗੇ ਉਸ ਟਾਈਮ ਰਹਿ, ਚਾਹੇ ਆਮ ਆਦਮੀ ਸਰਕਾਰ 'ਚ ਸੀਗੇ, ਪਹਿਲਾਂ ਤੁਸੀਂ ਅਕਾਲੀ ਦਲ, ਕਾਂਗਰਸ, ਆਮ ਆਦਮੀ ਪਾਰਟੀ, ਅੱਜ ਤੁਸੀਂ ਬੀਜੇਪੀ 'ਚ ਆ, ਤੇ ਗਾਂਹ ਦੀ ਜਨਤਾ ਜਾਣਨਾ ਚਾਹੁੰਦੀ, ਕੀ ਗਰੰਟੀ ਹੈ ਕਿ ਤੁਸੀਂ ਬੀਜੇਪੀ ਦੇ ਵਿੱਚ ਸਟੈਂਡ ਕਰੋਗੇ?
ਪੈਸੇ ਸਰਕਾਰ ਪੈਸੇ ਸਰਕਾਰ ਨੇ ਦੇਣੇ ਆ। ਪੈਸੇ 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 ਭਾਈ ਪੈਸੇ ਪੈਸੇ ਭਾਈ ਪੈਸੇ ਮੈਂ ਇਸ ਗੱਲ ਦੀ ਗਰੰਟੀ ਦੇ ਰਿਹਾ ਕਿ ਜਿਹੜੇ ਜਿਹੜੇ ਕੰਮ ਹੋਣ ਵਾਲੇ ਆ ਭਾਈ ਸਾਹਿਬ, ਜਿਹੜੇ ਇੱਥੇ ਕੰਮ ਹੋਣ ਵਾਲੇ ਆ, ਉਹ ਸਾਰੇ ਕੰਮ ਅਸੀਂ ਸਿਰੇ ਚੜਾਵਾਂਗੇ।
ਸਰ, ਇਹ ਗੱਲ ਪਿਛਲੀ ਵਾਰ ਵੀ ਇਹ ਗੱਲ ਕਹੀ ਗਈ ਸੀਗੀ।
ਆਓ ਜੀ।
ਸਰ, ਇਹ ਗੱਲ ਅ, ਹਰ ਵਾਰ ਕਹਿ ਕੇ ਜਿਹੜੇ ਸਾਰੇ ਲੋਕ ਆ ਭੱਜ ਜਾਂਦੇ ਆ, ਕੀ ਇਸੇ ਤਰ੍ਹਾਂ ਸਟੈਂਡ ਰਹੋਗੇ?
ਉਹ ਯਾਰ, ਤੁਸੀਂ ਤੇ ਆਪਣੇ ਅਖਬਾਰ ਆ, ਤੁਸੀਂ ਤੇ ਪੁੱਛ ਲੈਣਾ।
ਕਿੱਥੇ ਚੰਦੀ ਸਾਹਿਬ ਕਿੱਥੇ ਆ?
ਭਗੌੜਾ ਰਿੰਕੂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਦੀ ਕਾਤਲ ਮੋਦੀ ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦੇ ਰਾਜ ਕਿੱਲ ਕੱਢਣ ਵਾਲੀ ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।